ਸੰਕਟ ਜਿੱਕੀ ਫਤਿਹ ਲਗਾਤਾਰ ਮਹੀਨੇ ਤੋਂ ਲੋਕ ਬੜੇ ਵੱਡੇ ਸੰਕਟ ਚ ਜਿਹੜੇ دریاਵਾ ਦੇ ਅੰਦਰ ਜਾਂ دریاਵਾ ਦੇ ਕੰਡੇ ਤੇ ਬੈਠੇ ਆ ਉਹਨਾਂ ਦੀ ਜ਼ਿੰਦਗੀ ਬੜੀ ਇਸ ਵੇਲੇ ਔਖੀ ਤੇ ਦੁਰਲਭ ਹੋਈ ਪਈ ਹੈ ਪਰ ਧੰਨਵਾਦ ਸਾਰੇ ਪੰਜਾਬੀਆਂ ਦਾ ਔਰ ਸਾਰੀਆਂ ਸੰਸਥਾਵਾਂ ਦਾ ਐਨ ਜੀਓਜ਼ ਦਾ ਜਾਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੇ ਭਾਵੇਂ ਉਹ ਹਰਿਆਣੇ ਤੱਕ ਦਿੱਲੀ ਤੱਕ ਆ ਆ ਕੇ ਪੰਜਾਬ ਦੇ ਲੋਕਾਂ ਦੇ ਨਾਲ ਸਾਥ ਵੀ ਦਿੱਤਾ ਪਰ ਪੰਜਾਬੀ ਯੋਧਿਆਂ ਨੇ ਹਿੰਮਤ ਨਹੀਂ ਹਾਰੀ دریاਵਾਂ ਦੇ ਵਿੱਚ ਵੱਰ-ਵਰ ਕੇ ਲੋਕਾਂ ਨੂੰ ਬਚਾਇਆ ਵੀ ਬੜੀ ਸਹੂਲਤ ਵੀ ਕੀਤੀ ਸੋ ਅੱਜ ਸਮਾਂ ਆ ਗਿਆ ਕਿ ਹੁਣ ਆਉਣ ਵਾਲੇ ਸਮੇਂ ਵਾਸਤੇ ਅਸੀਂ ਪਲੈਨਿੰਗ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਖੇਤੀ ਰਣ ਬੀਜਣੀ ਹੈ ਤੇ ਕਿਵੇਂ ਨਾ ਤੇਰਬਾਲਣਾ ਉਹ ਸਾਰੀਆਂ ਚੀਜ਼ਾਂ ਦਾ ਹੀ ਕਰ ਰਹੇ ਹਾਂ ਪਰ ਅੱਜ ਮੈਂ ਧੰਨਵਾਦ ਕਰਦੀ ਹਾਂ ਕਿ ਚੰਡੀਗੜ੍ਹ ਦੀ ਸਾਈਡ ਤੋਂ ਸਾਡੀ ਇੱਕ ਐਨਜੀਓ ਲੀਡਰਸ ਐਂਡ ਲਿਸਨਰਸ ਉਹਦਾ ਨਾਮ ਜਿਹੜੀਆਂ ਕਿ ਸਾਡੀਆਂ ਬੇਟੀਆਂ ਬਹੁਤ ਪੜੀਆਂ ਲਿਖੀਆਂ ਡਾਕਟਰਸ ਉਹ ਇਹਨੂੰ ਲੀਡ ਕਰ ਰਹੀਆਂ ਤੇ ਬਿਨਾ ਪਾਰਟੀ ਵਾਈਟ ਉੱਤੇ ਉੱਠ ਕੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਰਹੀਆਂ ਔਰ ਮੈਨੂੰ ਪਤਾ ਲੱਗਾ ਜਦੋਂ ਤੇ ਮੈਨੂੰ ਬੇਨਤੀ ਕੀਤੀ ਕਿ ਸਾਡੇ ਵੀ ਇਲਾਕੇ 'ਚ ਆਓ ਇੱਥੇ ਮੰਡ 'ਚ ਕੁਝ ਲੋਕ ਬੈਠੇ ਐ ਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਾਡੀ ਆ ਕੇ ਸੇਵਾ ਕੀਤੀ ਐ ਮੈਂ ਦਾ ਧੰਨਵਾਦ ਕਰਦੀ ਆ ਕਿ ਸਪੈਸ਼ਲ ਤੌਰ ਤੇ ਬਹੁਤ ਦੂਰੋਂ ਚੱਲ ਕੇ ਆਈਆਂ ਬੀਬੀਆਂ ਦਾ ਆਪਣੇ ਵੀਰਾਂ ਦਾ ਧਰਮਾਦ ਕਰਦੀਆਂ ਕਿ ਉਹਨਾਂ ਨੇ ਇਸ ਦੁੱਖ ਦੀ ਘੜੀ ਵਿੱਚ ਆ ਕੇ ਸ਼ਰੀਕ ਹੋਏ ਬਹੁਤ ਧੰਵਾਦ ਜੀ ਮੈਂ ਤੇ ਹਮੇਸ਼ਾ ਇਸ ਪਰਿਵਾਰ ਵਾਸਤੇ ਇਸ ਘਰ ਵਾਸਤੇ ਇਸ ਇਲਾਕੇ ਵਾਸਤੇ ਹਾਜ਼ਰ ਮੈਂ ਇਹਨਾਂ ਦਾ ਇੱਕ ਅੰਗ ਹੈ ਇਸ ਕਰਕੇ ਮੈਂ ਐਸੇ ਵੀ ਦੀਏ ਕਿ ਸਾਡਾ ਫਰਜ਼ ਬਣਦਾ ਵਾਹੇ ਕੋ ਜੀ ਜੀ ਕੀ ਕੰਮ ਕਰੇਗਾ ਦੇਖੋ ਅਸੀਂ ਕਮੇਟੀ ਸਾਡੀ ਹੈ ਜਦੋਂ ਪਾਣੀ ਖਤਮ ਹੋ ਗਿਆ ਅਸੀਂ ਫਿਰ ਸਰਵੇ ਕਰਨ ਲੱਗੇ ਹਾਂ ਕਿਹੜੇ ਕਿਸਾਨ ਦੀ ਕਿੰਨੀ ਜ਼ਮੀਨ ਹੈ ਕਿਹੜੇ ਕਿਸਾਨ ਦੀ ਜ਼ਮੀਨ 'ਚ ਕਿੰਨੀ ਕਿਰੇਤਾ ਪੈ ਗਈ ਹੈ ਜੇ ਟਰੈਕਟਰ ਚਲਾਉਣਾ ਹੈ ਤੇ ਉਹਨੂੰ ਤੇਲ ਕਿੰਨਾ ਚਾਹੀਦਾ ਉਹਨੂੰ ਉਸ ਕਿੰਨੇ ਕਿੱਲੇ ਜ਼ਮੀਨ ਹੈ ਉਹਨੂੰ ਬੀਜ ਕਿੰਨਾ ਚਾਹੀਦਾ ਫਿਰ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਘਰਕੋਰ ਕੋਈ ਇਜ਼ਤ ਹੈ ਗਿਆ ਹੋਵੇ ਰਿਪੇਅਰ ਕਰਨੀ ਥੋੜੀ ਬਹੁਤੀ ਉਹ ਵੀ ਮਦਦ ਕਰਾਂਗੇ ਜੇ ਬੱਚਿਆਂ ਦੀਆਂ ਕਿਤਾਬਾਂ ਕੋਈ ਗਲ ਗਈਆਂ ਰੁੜ ਗਈਆਂ ਨੇ ਜਾਂ ਬੱਚਿਆਂ ਦਾ ਸਮਾਨ ਦੀ ਕੋਈ ਲੋੜ ਹੈ ਕੋਈ ਬਿਸਤਰੇ ਦੀ ਗੱਲ ਹੈ ਉਹ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਉਹਨਾਂ ਦੇ ਵਿੱਚ ਹਾਜ਼ਰ ਰਹੀਏ ਕਿਉਂਕਿ ਸਾਡਾ ਪਰਿਵਾਰ ਹੈ ਜੀ ਇਹ ਦੁਖੀ ਕਹਿੰਦੇ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਜੇ ਇਹ ਦੁਖੀ ਨੇ ਤੇ ਸਾਡਾ ਵੀ ਮਨ ਜੜਾ ਆਪਣਾ ਕਲਪਦਾ ਇਹ ਪ੍ਰਬੰਧਕ ਸਾਰੇ ਜਿਹੜੇ ਆ ਕੁੱਕਰ ਪਿੰਡ ਦੇ ਆਲੇ ਦੁਆਲੇ ਦੇ ਇਹਨਾਂ ਨੇ ਬਹੁਤ ਵੱਡਾ ਲੋਕਾਂ ਦੇ ਸਾਥ ਦਿੱਤਾ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਸਰਕਾਰ ਨੂੰ ਦੇਖੋ ਜੀ ਮੇਰੀ ਬੇਨਤੀ ਹੈ ਕਿ ਤੁਹਾਡਾ ਮੌਕਾ ਹੈ ਆਪਣਾ ਫਰਜ਼ ਪਹਿਚਾਣੋ ਜੇ ਬਾਕੀ ਡਿਵੈਲਪਮੈਂਟ ਨਹੀਂ ਹੋ ਸਕੀ ਮੈਂ ਕਿਸੇ ਦੇ ਕਿੰਤੂ ਪਲੰਤੂ ਨਹੀਂ ਕਰਨੇ ਕਿਉਂਕਿ ਫਿਰ ਲੋਕੀ ਕਹਿੰਦੇ ਆ ਕਿ ਸਿਆਸੀ ਲੋਗ ਹੁੰਦੇ ਸ਼ਾਇਦ ਅਜੇ ਸੇਵਾ ਕਰਨ ਆਏ ਸੇਵਾ ਕਰਤੇ ਹੋਏ ਨਿਹਕਾਮੀ ਇਸ ਕੋਹਤ ਪ੍ਰਾਪਤ ਸਭੀ ਮੇਰੇ ਮਨ ਚ ਕੋਈ ਐਸੀ ਗੱਲ ਨਹੀਂ ਪਰ ਸਰਕਾਰ ਆਪਣਾ ਫਰਜ਼ ਪਹਿਚਾਰੇ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝੇ ਔਰ ਪੰਜਾਬ ਸਰਕਾਰ ਜਲਦੀ ਇਹ ਸਾਰਾ ਜਿਹੜਾ ਦਰਿਆ ਹੈ ਇਹਦੀ ਡਾਈਮੈਂਸ਼ਨ ਸਾਰੀ ਮੰੰਤੀ ਕਰਕੇ ਇਹਦੀ ਸਾਰੀ ਡੁਗਾਈ ਕਿੰਨੀ ਕਰਨੀ ਹੈ ਕੱਟੋ ਕੱਟ 20 25 ਫੁੱਟ ਡੂੰਗਾ ਕਰੇ ਜਿੰਨਾ ਇਹਦੀ ਚੌੜਾਈ ਹੈ ਉਹ ਲੈ ਕੇ ਤੇ ਆਲੇ ਦੁਆਲੇ ਬੰਨ ਬੰਨ ਕੇ 4 ਫੁੱਟ ਉਹ ਤੇ 10 30 ਫੁੱਟ ਦੀ ਸੜਕ ਬਣਾ ਕੇ ਤੇ ਪੱਥਰਾਂ ਦੇ ਨਾਲ ਆਲੇ ਦੋਲੇ ਪੱਕਾ ਕੀਤਾ ਜਾਵੇ ਕਿਤੇ ਵਾਇਕ ਨੂੰ ਇੱਕ ਮੌਕਾ ਦਿੱਤਾ ਮੈਂ ਦਾਅਵੇ ਨਾ ਕਹਿ ਸਕਦੀ ਆ ਜੇ ਕਿਤੇ ਸਾਨੂੰ ਵੀ ਮੌਕਾ ਮਿਲੇ ਸਰਕਾਰਾਂ ਵਿੱਚ ਮੈਂ ਸਭ ਤੋਂ ਮੇਰੀ ਪੈਰ ਕਿਉਂਕਿ ਬਾਵਾ ਨਾਨ ਸਿੰਘ ਜੀ ਨੇ ਮੇਰੇ ਪਿਤਾ ਜੀ ਨੇ ਬੰਨ ਬਣਾਇਆ ਸੀ ਮੇਰਾ ਇਹਦੇ ਤੇ ਬਹੁਤ ਇੰਟਰਸਟਡ ਹੁੰਦਾ ਹੈ ਕਿ 55 ਸਾਲ ਪਹਿਲਾਂ ਉਹਨਾਂ ਨੇ 51 55 ਦੇ ਵਿੱਚ ਜਦੋਂ ਹੜ ਆਇਆ ਸੀ ਉਹਦੇ ਲਈ ਬਣਾਇਆ ਸੀ ਹੁਣ ਅਸੀਂ ਇਹ ਆਉਣ ਵਾਲੇ ਸਮੇਂ 'ਚ ਮੈਂ ਸਮਝਦੀ ਹਾਂ ਕਿ ਸ਼ਾਇਦ ਮੇਰੇ ਪਾਸਾਂ ਜੀ ਹੋਵੇ ਕਿ ਮੈਂ ਇਹ ਸੇਵਾ ਕਰ ਸਕਾਂ ਮੈਂ ਜ਼ਰੂਰ ਕਰਾਂਗੀ ਪ੍ਰਧਾਨ ਮੰਤਰੀ ਜਿੰਨੇ ਪਹਿਲਾਂ ਹੀ ਬੇਨਤੀ ਕੀਤੀ ਹੈ ਅੱਜ ਵੀ ਚਿੱਠੀ ਲਿਖਾਂਗੇ ਔਰ ਮੈਂ ਕਿਸਾਨ ਵੀਰਾਂ ਨੂੰ ਕਹਿਣੀ ਹੈ ਜੇ ਕੋਈ ਰੇਤਾ ਰੁੱਧਾ ਤੁਹਾਡੇ ਖੇਤ 'ਚ ਪੈ ਗਈ ਹੈ ਉਹ ਪੱਟ ਲਓ ਆਪਣੇ ਘਰਾਂ ਲਈ ਵਰਤ ਲਓ ਆਪਣੇ ਕੋਈ ਰਿਪੇਅਰ ਕਰਨੀ ਵਰਤ ਲਓ ਕੋਈ ਲੋੜ ਨਹੀਂ ਕੋਈ ਬੰਦਾ ਹੋਰ ਚੋਰੀ ਆ ਕੇ ਮਾਈਨਿੰਗ ਨਾ ਕਰੇ ਅੱਵਲ ਤੇ ਗੁਰੂ ਸੋਖੀ ਰੱਖੇ ਤੁਹਾਡੀਆਂ ਫਸਲਾਂ ਜੁਂਦੀਆਂ ਰਹਿਣ ਤੁਸੀਂ ਕੋਈ ਨਾ ਕੋਈ ਥੋੜੀ-ਬਹੁਤੀ ਜੇ ਕੋਈ 10% 5% ਬਚੀ ਹੈ ਉਹਨੂੰ ਪਿਆਰ ਨਾਲ ਵਡੋ ਤੇ ਤੁਹਾਡੇ ਨਾਲ ਸਿੱਖੜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਆਪਣੀ ਟੀਮ ਲੀਡਰਸ ਐਂਡ ਲਿਸਨਰਸ ਵੱਲੋਂ ਬੀਬੀ ਜੀ ਦਾ ਔਰ ਪਿੰਡਵ ਦੀ ਮੈਨੇਜਮੈਂਟ ਦਾ ਕੋਟ ਕੋਟ ਧੰਨਵਾਦ ਕਰਦੀ ਆ ਕਿਉਂਕਿ ਜਦੋਂ ਅਸੀਂ ਪਿੰਡਾਂ ਵਿੱਚ ਸਰਵੇ ਕੀਤਾ ਜਦੋਂ ਅਸੀਂ ਨਿਕਲੇ ਮਤਲਬ ਚੰਡੀਗੜ੍ਹ ਤੋਂ ਆਉਣਾ ਪਿੰਡਾਂ ਵਿੱਚ ਸੌਖਾ ਨਹੀਂ ਸੀ ਬਟ ਇਹਨਾਂ ਸਾਰਿਆਂ ਦੀ ਮਦਦ ਕਰਕੇ ਜਾਂ ਗਾਈਡੈਂਸ ਕਰਕੇ ਅਸੀਂ ਉਸ ਪਿੰਡ ਦੇ ਵਿੱਚ ਵੀ ਅੱਜ ਪਹੁੰਚੇ ਆ ਜਿੱਥੇ ਕਿ ਲੋਕਾਂ ਨੂੰ ਜ਼ਰੂਰਤ ਸੀ ਦੇਖੋ ਜੀ ਅਸੀਂ ਸਾਰੀਆਂ ਲੋੜਾਂ ਤਾਂ ਨਹੀਂ ਪੂਰੀਆਂ ਕਰ ਸਕਦੇ ਬਟ ਜਿੰਨੀ ਗੁਰੂ ਸਾਹਿਬ ਵੱਲੋਂ ਸਾਨੂੰ ਸੇਵਾ ਲੱਗ ਰਹੀ ਹੈ ਅਸੀਂ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਜਦੋਂ ਬੀਬੀ ਜੀ ਨੂੰ ਪਤਾ ਲੱਗਾ ਕਿ ਅਸੀਂ ਚੰਡੀਗੜ੍ਹ ਦੀ ਐਨ ਜੀਓ ਇਸ ਚੀਜ਼ ਤੇ ਵਰਕਆਊਟ ਕਰ ਰਹੀ ਹੈ ਤਾਂ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੋ ਮੈਂ ਬੀਬੀ ਜੀ ਦਾ ਬਹੁਤ-ਬਹੁਤ ਧੰਨਵਾਦ ਦੀਆਂ ਬੀਬੀ ਜੀ ਦੀ ਮੇਰੀ ਟੀਮ ਸਾਰਿਆਂ ਵੱਲੋਂ ਸਾਡੇ ਵੱਲੋਂ ਔਰ ਅਸੀਂ ਅੱਗੋਂ ਵੀ ਇਹ ਵਾਦਾ ਕਰਕੇ ਜਾ ਰਹੇ ਹਾਂ ਅਸੀਂ ਮੈਂ ਜੀ ਖੁਦ ਇੱਕ ਡਾਕਟਰ ਹਾਂ ਬੇਸ਼ੱਕ ਮੈਂ ਐਮਡੀ ਐਸ ਡਾਕਟਰ ਹਾਂ ਦੰਦਾਂ ਦੀ ਡਾਕਟਰ ਹਾਂ ਬਟ ਅਸੀਂ ਇੱਕ ਟੀਮ ਤਿਆਰ ਕਰ ਰਹੇ ਹਾਂ ਥੋੜਾ ਜਿਹਾ ਚੀਜ਼ਾਂ ਸੈਟਲ ਡਾਊਨ ਹੋਣ ਲਾਈਕ ਲੋਕ ਆਪਣੇ ਥੋੜਾ ਜਿਹਾ ਘਰਾਂ ਵੱਲ ਕਨਸੈਂਟਰੇਟ ਕਰਨ ਉਹਨਾਂ ਨੂੰ ਥੋੜਾ ਸਟ੍ਰੀਮਲਾਈਨ ਕਰਨ ਉਸ ਤੋਂ ਬਾਅਦ ਅਸੀਂ ਇੱਕ ਕੈਂਪ ਸੋਚ ਰਹੇ ਹਾਂ ਜਿਦੇ ਵਿੱਚ ਸਾਡਾ ਸਕਿਨ ਸਪੈਸ਼ਲਿਸਟ ਆਉਣਗੇ ਆਈ ਸਪੈਸ਼ਲਿਸਟ ਆਉਣਗੇ ਜਨਰਲ ਮੈਡੀਸਿਨ ਵਾਲੇ ਆਉਣਗੇ ਔਰ ਮੈਂ ਮਾਈਸੈਲਫ ਮਤਲਬ ਬੀਇੰਗ ਡੈਂਟਿਸਟ ਡੈਂਟਲ ਸਰਜਨ ਅਟ ਲੀਸਟ ਮੂੰਹ ਤੋਂ ਜੋ ਬਿਮਾਰੀਆਂ ਪੇਟ ਚ ਜਾ ਰਹੀਆਂ ਐ ਅਟ ਲੀਸਟ ਮੈਂ ਉਹਨਾਂ ਨੂੰ ਗਾਈਡ ਕਰ ਸਕਦੀ ਆ ਵਿਦ ਦੀ ਹੈਲਪ ਆਫ ਮੈਡੀਸਿਨਸ ਅੱਜ ਅਸੀਂ ਮੈਡੀਸਿਨਸ ਕਿਉਂ ਨਹੀਂ ਕੈਂਪ ਚ ਦੇ ਰਹੇ ਕਿਉਂਕਿ ਸਾਨੂੰ ਪਤਾ ਹੀ ਨਹੀਂ ਅਸੀਂ ਮੈਡੀਸਿਨ ਦੇ ਦਿੱਤੀ ਉਹਨਾਂ ਨੂੰ ਯੂਜ਼ ਕਿਵੇਂ ਕਰਨਾ ਲੋਕਾਂ ਨੂੰ ਇਹ ਨਹੀਂ ਪਤਾ ਲੱਗਣਾ ਇਹਨਾਂ ਲੋਕਾਂ ਲਈ ਜਿੰਨਾ ਦਿੱਤਾ ਉਹਨਾਂ ਹੀ ਘਟ ਹੈ ਜੀ ਸੋ ਮੇਰੀ ਬੀਬੀ ਜੀ ਸਾਰੇ ਅੱਗੇ ਤੁਹਾਡੀ ਸਾਰੇ ਅੱਗੇ ਟੀਮ ਅੱਗੇ ਮੇਰੀ ਰਿਕਵੈਸਟ ਹੈ ਜਦੋਂ ਤੁਹਾਨੂੰ ਲੱਗਦਾ ਹੈ ਕਿ ਪਿੰਡ ਥੋੜਾ ਜਿਹਾ ਸੈਟਲਡਾਊਨ ਹੋ ਗਿਆ ਸਾਨੂੰ ਇੱਕ ਵਾਰ ਤੁਸੀਂ ਸਿਰਫ ਮੈਸੇਜ ਕਨਵੇ ਕਰਨਾ ਹੈ ਸਾਡੀ ਟੀਮ ਨੂੰ ਇੰਸਟਾਗ੍ਰam ਤੇ ਔਰ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਕਰ ਰਹੇ ਹਾਂ ਅਸੀਂ ਕਿਸੇ ਵੀ ਪਾਰਟੀ ਨਾਲ ਐਵੇਂ ਨਹੀਂ ਕਰ ਰਹੇ ਕਿਉਂਕਿ ਸਾਡਾ ਪੇਜ ਹੈ ਤੁਸੀਂ ਉਹ ਪੇਜ ਨੂੰ ਸਕਰੋਲ ਕਰ ਸਕਦੇ ਹੋ ਵੀ ਆਰ ਇੰਡੀਪੈਂਡੈਂਟਲੀ ਵਰਕਿੰਗ ਐਸ ਐਨ ਜੀਓ ਸੋ ਫਿਰ ਵੀ ਟੀਮ ਦਾ ਮੀਡੀਆ ਦਾ ਕੋਟ ਕੋਟ ਧੰਨਵਾਦ ਜਿਨ੍ਹਾਂ ਦੇ ਥਰੂ ਅਸੀਂ ਆਪਣਾ ਮੈਸੇਜ ਟੀਮ ਲੀਡਰਸ ਐਂਡ ਲਿਸਨਰਸ ਲਿਸਨਰਸ ਦਾ ਮੈਸੇਜ ਕਨਵੇ ਕਰ ਰਹੇ ਹਾਂ ਉਹ ਨੀ ਦੇ ਕੇ ਜੋ ਅਸੀਂ ਸਾਨੂੰ ਸੇਵਾ ਲੱਗੀ ਸੀ ਉਹ ਲੋਕਾਂ ਤੱਕ ਪਹੁੰਚੀ ਹੈ ਤੇ ਲੋਕਾਂ ਨੂੰ ਥੋੜੀ ਬਹੁਤ ਥੋੜੀ ਬਹੁਤ ਇੱਕ ਪੈਸੇ ਜੰਨੀ ਵੀ ਰਾਹਤ ਮਿਲੀ ਹੋਊਗੀ ਸਾਰੀ ਟੀਮ ਦਾ ਸਾਡੇ ਸਾਰਿਆਂ ਵੱਲੋਂ ਧੰਨਵਾਦ